ਗੁਰੂ ਰੂਪ ਸਾਧ ਸੰਗਤ ਜੀਓ, ਆਪਾਂ ਅੱਜ ਇਸ ਸਥਾਨ ਤੇ ਬੈਠੇ ਹਾਂ। ਇਹ ਨਮਸਕਾਰ ਕਰਨ ਵਾਲੀ ਜਗ੍ਹਾ ਹੈ, ਕਿਉਂਕਿ ਇਸ ਸਥਾਨ ਤੇ ਬੀਬੀ ਮੁਮਤਾਜ ਜੀ ਨੇ ਆਪਣੀ ਜ਼ਿੰਦਗੀ ਦੇ ਇੱਕ ਸੌ ਪੰਦਰਾਂ ਸਾਲ ਬਤੀਤ ਕੀਤੇ। ਉਹਨਾਂ ਨੂੰ ਨਮਸਕਾਰ ਦੇ ਕਰਨ ਦੇ ਲਈ ਜਿੱਥੇ ਨਗਰ ਕੀਰਤਨ ਕੋਟਲਾ ਨਿਹੰਗ ਤੋਂ ਆਇਆ, ਉੱਥੇ ਸਾਰੇ ਹੀ ਇੱਥੋਂ ਦੇ ਪ੍ਰਬੰਧਕ ਬਾਬਾ ਬਲਬੀਰ ਸਿੰਘ ਜੀ ਦਾਸ ਵੱਲੋਂ ਸਾਰੀ ਸੰਗਤ ਦਾ ਸਤਿਕਾਰ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਰੂਪ ਸਾਧ ਸੰਗਤ ਜੀਓ, ਜਦੋਂ ਮਹਾਰਾਜ ਦਸਵੇਂ ਪਾਤਸ਼ਾਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਛੇ ਤੇ ਸੱਤ ਪੋਹ ਦੀ ਰਾਤ ਨੂੰ ਮਹਾਰਾਜ ਨੇ ਜਦੋਂ ਨਿਰਮੋਹਗੜ੍ਹ ਤੇ ਪਹੁੰਚੇ, ਜਿੱਥੇ ਦੀ ਕਿਸੇ ਕੇ ਬਾਬਾ ਮਲੂਕ ਸਿੰਘ ਜੀ ਕਰ ਰਹੇ ਹਨ, ਲੜਾਈ ਸ਼ੁਰੂ ਹੋ ਗਈ। ਭਾਈ ਉਦੇ ਸਿੰਘ ਜੀ ਹੋਰ ਅਨੇਕਾਂ ਸਿੰਘ ਸ਼ਹੀਦ ਹੋਏ। ਮਹਾਰਾਜ ਅੱਗੇ ਪਰਿਵਾਰ ਛੋੜੇ ਪਹੁੰਚੇ। ਉੱਥੇ ਮਹਾਰਾਜ ਦਾ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਗਿਆ ਤੇ ਉੱਥੋਂ ਹੀ ਬਾਬਾ ਬਚਿੱਤਰ ਸਿੰਘ ਨੇ ਜਦੋਂ ਸਰਸਾ ਪਾਰ ਕੀਤਾ, ਮਲਕਪੁਰ ਦੇ ਰੰਗੜਾਂ ਨੇ ਸਰਸੇ ਨੂੰ ਘੇਰਿਆ ਹੋਇਆ ਸੀ ਕਿ ਗੁਰੂ ਸਾਹਿਬ ਨੂੰ ਅੱਗੇ ਨਹੀਂ ਜਾਣ ਦੇਣਾ। ਸੋ ਭਾਈ ਬਚਿੱਤਰ ਸਿੰਘ ਜੀ ਮਲਕਪੁਰ ਦੇ ਰੰਗੜਾਂ ਦੇ ਨਾਲ ਜੂਝਦੇ ਹੋਏ ਬਹੁਤ ਬੁਰੀ ਤਰ੍ਹਾਂ ਫੱਟੜ ਹੋ ਗਏ। ਜਦੋਂ ਦਸ਼ਮੇਸ਼ ਪਿਤਾ ਜੀ ਨੂੰ ਪਤਾ ਲੱਗਿਆ, ਉਹ ਕੋਟਲਾ ਨਿਹੰਗ ਪਹੁੰਚੇ ਹੋਏ ਸਨ। ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਨੂੰ ਭੇਜਿਆ ਕਿ ਭਾਈ ਬਚਿੱਤਰ ਸਿੰਘ ਜੀ ਬੜੇ ਫੱਟੜ ਹੋ ਗਏ ਹਨ ਮਲਕਪੁਰ ਦੀ ਲੜਾਈ ਦੇ ਵਿੱਚ, ਉਹਨਾਂ ਨੂੰ ਲਿਆਓ। ਜਦੋਂ ਬਾਬਾ ਅਜੀਤ ਸਿੰਘ ਨੇ ਬੜੇ ਗਹਿ ਗੱਚ ਮੁਕਾਬਲੇ ਦੇ ਵਿੱਚ ਉਹਨਾਂ ਦੀ ਲਾਸ਼ ਨੂੰ ਪ੍ਰਾਪਤ ਕੀਤਾ, ਘੋੜੇ ਤੇ ਲੱਦਿਆ। ਜ਼ਖਮ ਹੋਣ ਕਰਕੇ ਜਦੋਂ ਘੋੜੇ ਤੇ ਹਲੋਲੇ ਪੈਂਦੇ ਆ, ਸਾਰਾ ਖੂਨ ਉਹਨਾਂ ਦਾ ਨਿਚੜ ਗਿਆ। ਤਕਰੀਬਨ ਬਹੁਤ ਬੁਰੀ ਹਾਲਤ ਦੇ ਵਿੱਚ ਉਹਨਾਂ ਨੂੰ ਕੋਟਲਾ ਨਿਹੰਗ ਲਿਆਂਦਾ, ਜਿੱਥੇ ਕਿ ਉਹਨਾਂ ਦੀ ਸੇਵਾ ਦੇ ਲਈ ਬੀਬੀ ਮੁਮਤਾਜ ਜੀ ਨੇ ਜ਼ਿੰਮੇਵਾਰੀ ਲਿੱਤੀ। ਨਿਹੰਗ ਖਾਂ ਨੇ ਦਸ਼ਮੇਸ਼ ਪਿਤਾ ਨੂੰ ਵਿਦਾ ਕੀਤਾ, ਇੱਕ ਕਟਾਰ ਉਹ ਬੀਬੀ ਮੁਮਤਾਜ ਜੀ ਨੂੰ ਦੇ ਕੇ ਚਲੇ ਗਏ। ਉਸ ਤੋਂ ਬਾਅਦ ਨਿਹੰਗ ਖਾਂ ਦੇ ਕਿਲ੍ਹੇ ਨੂੰ ਜੋ ਰੋਪੜ ਦਾ ਨਵਾਬ ਸੀ ਜਾਫਰ ਅਲੀ ਖਾਂ, ਉਹਨੇ ਘੇਰਾ ਪਾ ਲਿਆ। ਸਾਰੇ ਕਿਲ੍ਹੇ ਤਲਾਸ਼ੀ ਹੋਈ। ਜਦੋਂ ਇੱਕ ਕਮਰਾ ਰਹਿ ਗਿਆ, ਉਹ ਕਮਰੇ ਦੇ ਵਿੱਚ ਨਿਹੰਗ ਖਾਂ ਨੂੰ ਕਿਹਾ ਕਿ ਕਮਰਾ ਵੀ ਖੋਲ੍ਹੋ, ਤਾਂ ਉਹਨਾਂ ਨੇ ਕਿਹਾ ਕਿ ਮੇਰੀ ਇੱਥੇ ਲੜਕੀ ਤੇ ਦਮਾਦ ਹੈ। ਦੇਖੋ ਕਿੱਡੀ ਵੱਡੀ ਕੁਰਬਾਨੀ ਉਹ ਨਿਹੰਗ ਖਾਂ ਦੀ, ਮੁਸਲਮਾਨ ਧਰਮ ਨੂੰ ਮੰਨਣ ਵਾਲਾ ਤੇ ਦੂਜੇ ਪਾਸੇ ਦਸ਼ਮੇਸ਼ ਪਿਤਾ ਜੀ ਦਾ ਸਿੱਖ ਕਿ ਮੇਰਾ ਦਮਾਦ ਹੈ। ਤਾਂ ਇਹ ਗੱਲ ਬੀਬੀ ਮੁਮਤਾਜ ਜੀ ਨੇ ਵੀ ਸੁਣ ਲਈ। ਜਾਫਰ ਖਾਂ ਗੱਲ ਮੁੱਕਦੀ ਕਿ ਇਹ ਗੱਲ ਸੁਣ ਕੇ ਚਲੇ ਗਿਆ। ਜਦੋਂ ਬੀਬੀ ਮੁਮਤਾਜ ਜੀ ਨੇ ਥੋੜ੍ਹੀ ਦੇਰ ਬਾਅਦ ਭਾਈ ਬਚਿੱਤਰ ਸਿੰਘ ਚੜ੍ਹਾਈ ਕਰ ਗਿਆ ਤੇ ਨਿਹੰਗ ਖਾਂ ਨੇ ਬੜੇ ਸਿੱਖੀ ਰਸਮਾਂ ਦੇ ਨਾਲ ਕਿਲ੍ਹੇ ਦੇ ਵਿੱਚ ਉਹਦਾ ਸੰਸਕਾਰ ਕੀਤਾ। ਉਸ ਤੋਂ ਬਾਅਦ ਬੀਬੀ ਮੁਮਤਾਜ ਜੀ ਉਸ ਟਾਈਮ ਸੋਲਾਂ ਦੇ ਸਾਲ ਦੇ ਲਗਭਗ ਸਨ। ਨਿਹੰਗ ਖਾਂ ਨੇ ਆਪਣੇ ਪੁੱਤਰ ਆਲਮ ਖਾਂ ਨੂੰ ਭੇਜਿਆ ਕਿ ਇਹਨਾਂ ਦੀ ਨਿਕਾਹ ਜੋ ਹੈ ਬਸੀ ਪਠਾਣਾ ਕਰੀਏ ਆਪਾਂ, ਮੰਗਣੀ ਹੋਈ ਹੋਈ ਸੀ। ਪਰ ਬੀਬੀ ਮੁਮਤਾਜ ਜੀ ਦੇ ਕੰਨਾਂ ਵਿੱਚ ਜਦੋਂ ਆਵਾਜ਼ ਪਈ ਨਾ, ਉਹਨਾਂ ਨੇ ਆਪਣੇ ਪਿਤਾ ਜੀ ਨੂੰ ਪਤਾ ਕੀ ਗੱਲ ਕਹੀ, ਬਹੁਤ ਵੱਡੀ ਗੱਲ ਸੀ ਉਹ, ਕਿ ਪਿਤਾ ਜੀ ਉਸ ਦਿਨ ਤੁਸੀਂ ਜਦੋਂ ਜਾਫਰ ਅਲੀ ਖਾਨ ਨੇ ਘੇਰਾ ਪਾਇਆ ਸੀ, ਇੱਕ ਗੱਲ ਕਹੀ ਸੀ ਕਿ ਮੇਰੇ ਕਮਰੇ 'ਚ ਮੇਰਾ ਦਮਾਦ ਤੇ ਮੇਰੀ ਲੜਕੀ ਹੈ, ਹੁਣ ਇੱਕ ਸ਼ਹੀਦ ਦੇ ਨਾਲ ਮੈਨੂੰ ਤੁਸੀਂ ਮੰਗਣੀ ਕਰਕੇ ਵਿਆਹ ਕੇ ਹੁਣ ਮੈਨੂੰ ਕਿੰਨਿਆਂ ਕਿੰਨਿਆਂ ਨਾਲ ਵਿਆਹੁਣਾ। ਸੋ ਬੀਬੀ ਮੁਮਤਾਜ ਜੀ ਦੇ ਗੱਲ ਸੁਣ ਕੇ ਨਿਹੰਗ ਖਾਂ ਵੀ ਚੁੱਪ ਕਰ ਗਿਆ। ਸੋ ਬੀਬੀ ਮੁਮਤਾਜ ਜੀ ਆਪਣੇ ਪਿਤਾ ਤੋਂ ਆਗਿਆ ਲੈ ਕੇ ਇੱਥੇ ਜੰਗਲ ਬਿਆਬਾਨ ਦੇ ਵਿੱਚ ਆ ਗਏ, ਜਿੱਥੇ ਕਿ ਨਿਹੰਗ ਖਾਂ ਨੇ ਉਹਨਾਂ ਦੇ ਰਹਿਣ ਦੇ ਲਈ ਕੁਝ ਨਾ ਕੁਝ ਹੀਲਾ ਵਸੀਲਾ ਬਣਾਇਆ, ਖੂਹ ਪਟਾਇਆ। ਸੋ ਬੀਬੀ ਮੁਮਤਾਜ ਜੀ ਦੇ ਅੱਜ ਅੱਗੇ ਸਾਡਾ ਸਿਰ ਝੁਕਦਾ, ਸਾਡੀ ਮਾਤਾ ਦੇ ਅੱਗੇ ਸਾਡਾ ਸਿਰ ਝੁਕਦਾ, ਜਿਨ੍ਹਾਂ ਨੇ ਇੱਕ ਸੌ ਪੰਦਰਾਂ ਸਾਲ, ਕੋਈ ਥੋੜ੍ਹਾ ਅਰਸਾ ਨਹੀਂ ਹੁੰਦਾ ਇੱਕ ਸੌ ਪੰਦਰਾਂ ਸਾਲ, ਘਰ ਦੇ ਵਿੱਚ ਜੇ ਕਿਤੇ ਦੀਵਾ ਵੀ ਬਾਲਣਾ ਪਵੇ ਨਾ ਸਾਲ, ਉਹ ਵੀ ਬੜਾ ਔਖਾ ਹੋ ਜਾਂਦਾ। ਇੱਕ ਸੌ ਪੰਦਰਾਂ ਸਾਲ ਉਹਨਾਂ ਨੇ ਜੰਗਲ ਬਿਆਬਾਨ ਦੇ ਵਿੱਚ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਤੇ ਪਿਤਾ ਦੇ ਬੋਲਾਂ ਨੂੰ ਪੁਗਾਉਂਦੇ ਹੋਏ ਤੇ ਸਾਰੀ ਜ਼ਿੰਦਗੀ ਉਹਨਾਂ ਨੇ ਸਿਮਰਨ ਦੇ ਵਿੱਚ ਕੱਢਤੀ, ਵਿਆਹ ਨਹੀਂ ਕਰਵਾਇਆ। ਸੋ ਗੁਰੂ ਮਹਾਰਾਜ ਦੇ ਅਸ਼ੀਸ਼ਾਂ ਦੇ ਪਾਤਰ ਬਣੇ। ਸੋ ਅੱਜ ਖਾਲਸਾ ਪੰਥ ਜਿੱਥੇ ਹੋਰ ਮਾਤਾਵਾਂ ਨੂੰ ਮਾਤਾਵਾਂ ਸਮਝਦਾ, ਉੱਥੇ ਬੀਬੀ ਮੁਮਤਾਜ ਜੀ ਨੂੰ ਵੀ ਮਾਤਾ ਕਰਕੇ ਬੁਲਾਉਂਦਾ, ਕਿਉਂਕਿ ਉਹਨਾਂ ਦੀ ਕੁਰਬਾਨੀ, ਉਹਨਾਂ ਦਾ ਤਿਆਗ, ਉਹਨਾਂ ਦੀ ਭਗਤੀ ਇੰਨੀ ਹੈ ਕਿ ਮੱਲੋ ਮੱਲੀ ਦੂਰੋਂ ਹੀ ਸਿਰ ਝੁਕ ਜਾਂਦਾ ਕਿ ਬੀਬੀ ਦੂਰ ਮੁਮਤਾਜ ਜੀ ਦਾ ਗੁਰਦੁਆਰਾ। ਸੋ ਇਸ ਕਰਕੇ ਮਹਾਰਾਜ ਦਾ ਕਿਸੇ ਦੇ ਨਾਲ ਵੈਰ ਨਹੀਂ ਸੀ। ਜੇ ਆਪਾਂ ਗੱਲ ਕਰੀਏ, ਨਿਹੰਗ ਖਾਂ ਮੁਸਲਮਾਨ ਸੀ ਤੇ ਗਨੀ ਖਾਂ, ਨਬੀ ਖਾਂ, ਉਹ ਵੀ ਨਿਹੰਗ ਖਾਂ ਦੇ ਭੂਆ ਦੇ ਪੁੱਤਰ ਸਨ, ਉਹ ਵੀ ਮੁਸਲਮਾਨ ਸਨ। ਰਾਏ ਕੱਲਾ ਸੀ, ਸੋ ਉਹ ਵੀ ਮੁਸਲਮਾਨ ਸੀ। ਉੱਥੇ ਜੋ ਹੈ ਆਲਮ ਖਾਂ, ਉਹ ਵਿਆਹਿਆ ਹੋਇਆ ਸੀ ਰਾਏ ਕੱਲੇ ਦੀ ਲੜਕੀ ਨੂੰ। ਸੋ ਕਹਿਣ ਤੋਂ ਭਾਵ ਹੈ ਕਿ ਨਿਹੰਗ ਖਾਂ ਦੇ ਪਰਿਵਾਰ ਦੀ ਉਸ ਟਾਈਮ ਦੇ ਵਿੱਚ ਜਦੋਂ ਮਹਾਰਾਜ ਦੇ ਮਸੰਦ ਵੀ ਮੂੰਹ ਮੋੜ ਗਏ ਗਲਾਬੇ ਵਰਗੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ, ਉਸ ਟਾਈਮ ਦੇ ਵਿੱਚ ਨਿਹੰਗ ਖਾਂ ਨੇ ਮਹਾਰਾਜ ਦਸਵੇਂ ਪਾਤਸ਼ਾਹ ਦੀ ਇੰਨੀ ਵੱਡੀ ਸੇਵਾ ਤੇ ਇੰਨਾ ਵੱਡਾ ਜੋ ਉਹਨਾਂ ਨੇ ਕੁਰਬਾਨੀ ਕੀਤੀ, ਅੱਜ ਸਾਰਾ ਸਿੱਖ ਪੰਥ ਉਹਨਾਂ ਨੂੰ ਨਮਸਕਾਰਾਂ ਕਰਦਾ, ਉਹਨਾਂ ਦੇ ਅੱਗੇ ਸੀਸ ਝੁਕਾਉਂਦਾ। ਅੱਜ ਤੁਸੀਂ ਦੇਖ ਲਓ ਕਿ ਸੰਗਤਾਂ ਆਪ ਮੁਹਾਰੇ ਬੀਬੀ ਮੁਮਤਾਜ ਜੀ ਨੂੰ ਇੱਥੇ ਨਮਸਕਾਰ ਕਰਨ ਆਈਆਂ। ਸੋ ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰ ਦੇਣੀ ਕਿ ਇਹਨਾਂ ਗੱਲਾਂ ਵਿੱਚੋਂ ਇੱਕ ਗੱਲ ਸਿੱਖਿਆ ਦੀ ਵੀ ਨਿਕਲਦੀ ਆ। ਅੱਜ ਸਾਡੀਆਂ ਬੀਬੀਆਂ, ਸਾਡੀਆਂ ਬੱਚੀਆਂ ਮਾਤਾ ਪਿਤਾ ਤੋਂ ਬਾਹਰ ਹੋ ਕੇ ਆਪਣੇ ਆਪ ਰਿਸ਼ਤੇ ਕਰਾ ਲੈਂਦੀਆਂ ਤੇ ਆਪਣੀ ਮਰਜ਼ੀ ਕਰਦੀਆਂ, ਪਰ ਉਸ ਬੀਬੀ ਮੁਮਤਾਜ ਵੱਲ ਝਾਕੋ ਜਿਨ੍ਹਾਂ ਨੇ ਇੱਕ ਸੌ ਪੰਦਰਾਂ ਸਾਲ ਇੱਕ ਪਿਤਾ ਦੇ ਬੋਲਾਂ ਨੂੰ ਪੁਗਾ ਦਿੱਤਾ ਤੇ ਜਦੋਂ ਬੋਲਾਂ ਨੂੰ ਪੁਗਾਇਆ, ਅੱਜ ਉਹਨਾਂ ਦੀ ਸਿੱਖਿਆ ਵਿੱਚ ਸਾਨੂੰ ਬੀਬੀਆਂ ਨੂੰ ਸਬਕ ਲੈਣਾ ਚਾਹੀਦਾ ਕਿ ਮਾਤਾ ਪਿਤਾ ਦੀ ਆਗਿਆ ਵਿੱਚ ਰਹਿ ਕੇ ਵਿਆਹ ਜੋ ਸ਼ਾਦੀਆਂ ਕਰਾਉਣੀਆਂ ਚਾਹੀਦੀਆਂ। ਸੋ ਮੈਂ ਇਸ ਸਥਾਨ ਤੇ ਜਿੱਥੇ ਆਪਣੇ ਵੱਲੋਂ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਵੱਲੋਂ ਨਮਸਕਾਰ ਕਰਨ ਦੇ ਲਈ ਆਇਆ, ਸੋ ਮੈਂ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਪੰਥ ਰਤਨ ਸੇਵਾ ਰਤਨ, ਸੋ ਉਹਨਾਂ ਨੇ ਇਸ ਸਥਾਨ ਦੀ ਸੇਵਾ ਲਿੱਤੀ। ਸੋ ਦਾਸਾਂ ਨੂੰ ਵੀ ਕੁਝ ਸਮਾਂ ਬਾਬਾ ਬਲਵੀਰ ਸਿੰਘ ਦੇ ਹੁਕਮ ਦੇ ਨਾਲ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਇਸ ਸਥਾਨ ਤੇ। ਸੋ ਇੱਥੇ ਬਾਬਾ ਗੁਰਪ੍ਰੀਤ ਸਿੰਘ ਜੀ ਬਾਖੂਬੀ ਸੇਵਾ ਕਰਦੇ ਹਨ। ਸੋ ਉਹਨਾਂ ਦਾ ਸਹਿਯੋਗ ਬਾਬਾ ਮਲੂਕ ਸਿੰਘ ਜੀ ਜੋ ਨਿਰਮੋਹਗੜ੍ਹ ਰਹਿੰਦੇ ਹਨ, ਉਹ ਟਾਈਮ ਬੇਟਾ ਆ ਕੇ ਬਹੁਤ ਵੱਡਾ ਸਹਿਯੋਗ ਦਿੰਦੇ ਹਨ। ਸੋ ਸਾਰਾ ਇਲਾਕੇ ਦਾ ਮੈਂ ਰਿਣੀ ਹਾਂ, ਧੰਨਵਾਦੀ ਹਾਂ, ਜਿਹੜੇ ਕਿ ਹਰ ਸਮੇਂ ਬਾਬਾ ਗੁਰਪ੍ਰੀਤ ਸਿੰਘ ਦਾ ਹੁਕਮ ਉਡੀਕਦੇ ਰਹਿੰਦੇ ਹਨ ਕਿ ਕੋਈ ਹੁਕਮ ਆਵੇ, ਅਸੀਂ ਇਸ ਸਥਾਨ ਤੇ ਤਤਪਰ ਹੋ ਕੇ ਸੇਵਾ ਕਰੀਏ। ਸੋ ਮੈਂ ਆਪਣੇ ਵੱਲੋਂ, ਸਮੁੱਚੇ ਸਾਰੇ ਜੋ ਇੱਥੇ ਦੇ ਪ੍ਰਬੰਧਕ ਉਹਨਾਂ ਵੱਲੋਂ, ਤੁਹਾਡਾ ਜੋ ਟੈਲੀਵਿਜ਼ਨ ਵਾਲੇ ਚੈਨਲਾਂ ਵਾਲੇ ਆਏ ਹਨ, ਉਹਨਾਂ ਦਾ ਮੈਂ ਰਿਣੀ ਹਾਂ, ਧੰਨਵਾਦੀ ਹਾਂ, ਜਿਨ੍ਹਾਂ ਨੇ ਕਵਰੇਜ ਕਰਕੇ ਸਾਡੇ ਜੋ ਬੱਚੇ ਦੇਸਾਂ ਵਿਦੇਸਾਂ 'ਚ ਬੈਠੇ ਹਨ ਇਸ ਇਲਾਕੇ।
ਚੌਂਕਿਆਂ ਚੱਲੇ ਆਪਣੇ ਗੁਰੂ ਹਰੀ ਆਪਣੀ ਤਰੱਕੀ ਬਖਸ਼ਣੀ ਜੀ। ਅਕਸਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸੋ ਵਿਚਰੇ ਕਾ ਰਾਜ ਕਰਨੀ, ਸੇ ਪਿਆਰੇ ਮੇਰ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤੇ ਆਵੇ। ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਗੱਜ ਕੇ ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਦਸ਼ਮੇਸ਼ ਪਿਤਾ ਦੇ ਸੁੰਦਰ ਚਰਨਾਂ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਜਲਸਾ ਧਿਆਨ ਰੱਖਿਓ।
ਡਰੋਨ ਕਿੱਥੇ ਮੇਰੇ ਕੋਲ? ਇੱਕ ਹੋਰ ਦੇ ਦੋ ਫੋਟੋ। ਆ ਕਰ ਲਓ ਮੂਰੇ।
ਕੋਈ ਨਹੀਂ,
ਲੜ ਚ ਲਾ ਦਿਓ ਜੀ, ਥੋੜਾ ਜਿਹਾ ਲੜ ਚ ਲਾ ਦਿਓ ਜੀ। ਬਸ ਬਸ, ਸਿੱਧਾ ਕਰ ਦਿਓ ਜੀ ਮਾੜਾ ਜਿਹਾ। ਲਾ ਦਿਓ ਤੁਸੀਂ ਲਾਡੀ ਬਾਬਾ ਜੀ, ਲਾ ਦਿਓ।
ਉੱਪਰ ਵਾਲੀ ਸਾਈਡ ਲਾ ਦਿਓ ਜੀ।
ਲੜ ਖਿੱਚ ਲਓ ਕੋਈ ਜੀ।
ਉਹਦੇ ਲੜ ਦੂਜੇ ਰੋਡ ਪਏ ਹੋਏ ਹੁੰਦੇ ਨਾ ਦਮਾਲੇ ਦੇ।
ਚਲੋ ਬਾਬਾ ਜੀ, ਤੁਸੀਂ ਐਂ ਘੁੰਮੋ ਜੀ ਬਾਬਾ ਜੀ, ਘੁੰਮੋ ਮਾੜਾ ਜਿਹਾ।
ਦੇਖਿਓ ਬਾਬਾ ਜੀ, ਹਰਮੀਤ ਬਾਈ ਪਿੱਛੇ ਜੋ ਪੁੱਛ ਲਓ ਬਾਈ, ਪੁੱਛ ਲਓ ਕਿਉਂ ਲਵਾਇਆ ਸਾਈਕਲ ਵਾਲੇ ਪੁੱਛ ਲਓ।
ਨਾ ਨਾ ਤਾਂ ਇਹ ਮਤ ਬਹੁਤ ਘੱਟ ਮਾਵਾਂ ਦੀਆਂ ਕੁੱਖਾਂ ਤੋਂ ਪੈਦਾ ਹੁੰਦੀਆਂ ਹਨ। ਸੋ ਸਤਿਗੁਰੂ ਦੀ ਕਿਰਪਾ ਕਰਨ ਸੋ ਆਉਣ ਵਾਲੇ ਰਹਿਣ ਲਈ ਯਾਤਰੀਆਂ ਨੂੰ ਕਮਰਿਆਂ ਦਾ ਪ੍ਰਬੰਧ, ਹੋਰ ਵੀ ਨਗਰਾਂ ਦੇ ਵਿੱਚ ਵਿਚਰਨਾ, ਸੰਗਤਾਂ ਦੇ ਵਿੱਚ ਵਿਚਰਨ ਦੇ ਲਈ ਜੋ ਕਿ ਸਾਡੇ ਬਾਬਾ
ਫੋਟੋ ਵੀ ਕਰ ਲਈ ਨਾਲੇ।
ਜਿਹੜਾ ਤਪ ਸਥਾਨ ਗੁਰਦੁਆਰਾ ਬੀਬੀ ਮੁਮਤਾਜ ਗੜ ਸਾਹਿਬ, ਜਿੱਥੇ ਕੋਟਲਾ ਨਿਹੰਗ ਖਾਂ ਤੋਂ ਜਿੱਥੇ ਬੀਬੀ ਜੀ ਦਾ ਜਿਹੜਾ ਪੇਕਾ ਘਰ ਸੀ, ਉੱਥੋਂ ਨਗਰ ਕੀਰਤਨ ਜਿਹੜਾ ਆਰੰਭ ਹੋ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਜਿਹੜਾ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਪਹੁੰਚਦਾ। ਸੋ ਹੁਣ ਵੀ ਇਸ ਟਾਈਮ ਜਿਹੜਾ ਨਗਰ ਕੀਰਤਨ ਪਹੁੰਚਿਆ, ਸਤਿਗੁਰਾਂ ਦੇ ਜਿਹੜੇ ਸਰੂਪ ਨੇ ਉਹ ਸੁੱਖ ਸਥਾਨਾਂ ਤੇ ਜਿਹੜੇ ਬਿਰਾਜਮਾਨ ਹੋਏ ਨੇ ਤੇ ਸਾਰੀਆਂ ਇਲਾਕੇ ਦੀਆਂ ਸੰਗਤਾਂ ਨੂੰ ਤੇ ਦੇਸ਼ ਵਿਦੇਸ਼ ਤੋਂ ਜਿੰਨੀਆਂ ਵੀ ਸੰਗਤਾਂ ਆਈਆਂ, ਜਿਵੇਂ ਬਾਬਾ ਜੀ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਤੋਂ ਤੇ ਬਾਬਾ ਬਲਦੇਵ ਸਿੰਘ ਜੀ ਕਿਲ੍ਹਾ ਕੋਟਲਾ ਨਿਹੰਗ ਖਾਂ ਤੋਂ ਜਿਹੜੇ ਬੁੱਢਾ ਦਲ ਵੱਲੋਂ ਸੇਵਾ ਨਿਭਾ ਰਹੇ ਨੇ, ਬਾਬਾ ਗੁਰਪ੍ਰੀਤ ਸਿੰਘ ਜੀ ਜਿਹੜੇ ਬੀਬੀ ਮੁਮਤਾਜ ਜੀ ਦੇ ਅਸਥਾਨ ਤੇ ਸੇਵਾ ਨਿਭਾ ਰਹੇ ਨੇ, ਬਾਬਾ ਜੰਗ ਸਿੰਘ ਜੀ ਜਿਹੜੇ ਬਾਬੇ ਨਾਗਰ ਸਿੰਘ ਹੋਰੀ ਤਰਨਾ ਦਲ ਹਰੀਆਂ ਵੇਲਾਂ ਦੇ ਮੁਖੀ ਨੇ, ਉਹਨਾਂ ਦੇ ਭਰਾਤਾ ਜੀ, ਹੋਰ ਵੀ ਗਿੱਲ ਸਾਹਿਬ ਵਰਗੇ, ਢਿੱਲੋਂ ਸਾਹਿਬ ਵਰਗੇ ਜਿਹੜੇ ਨੇ ਸਾਰੇ ਇੱਥੇ ਹਾਜ਼ਰ ਨੇ, ਬਾਜਵਾ ਸਾਹਿਬ ਵਰਗੇ। ਸੋ ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਸਾਰੀਆਂ ਹੀ ਇਲਾਕੇ ਦੀਆਂ ਸੰਗਤਾਂ ਨੂੰ ਤੇ ਸਾਰੇ ਜਿੰਨੇ ਵੀ ਦੇਸ਼ ਵਿਦੇਸ਼ ਤੋਂ ਸੰਗਤਾਂ ਨੇ ਇੱਥੇ ਸਹਿਯੋਗ ਕੀਤੇ ਨੇ, ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਕਿਰਪਾ ਕਰਨ ਇਸੇ ਤਰ੍ਹਾਂ ਸੰਗਤਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਤੇ ਬਾਬਾ ਗੁਰਪ੍ਰੀਤ ਸਿੰਘ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਜਿਹੜੇ ਐਸੇ ਤਰ੍ਹਾਂ ਹਰ ਸਾਲ ਜਿਹੜੇ ਨੇ ਪ੍ਰੋਗਰਾਮ ਜਿਹੜੇ ਹੁੰਦੇ ਰਹਿਣ। ਸੋ ਸੰਗਤਾਂ ਵੱਧ ਤੋਂ ਵੱਧ ਸਹਿਯੋਗ ਦੇ ਕੇ ਜਿਹੜੇ ਬੀਬੀ ਮੁਮਤਾਜ ਜੀ ਦੇ ਖੁਸ਼ੀ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਵੇ ਨਿਹਾਲ ਹੋ ਜਾਵੇ।
ਬਣਾ ਲਈ ਬਾਬਾ ਜੀ।
ਦਾਲ ਜੀ, ਦਾਲ ਜੀ, ਦਾਲ।